ਹਾਂਜੀ, ਕਿੱਦਾਂ ਸੁਨਾਮ ਵਾਲੇ ਅਮਰ ਦੀ ਦੁਕਾਨ ਤੇ ਲੱਗ ਚੁੱਕੀ ਹੈ ਬਾਈ ਜੀ Electronics ਦੇ ਸਮਾਨ ਦੇ ਉੱਤੇ ਧਮਾਕੇਦਾਰ ਆਫਰ। ਕਹਿੰਦੇ ਜਿਹੜਾ ਮਰਜ਼ੀ ਸਮਾਨ ਲਓ, ਗਿਫਟ ਦੇ ਕੇ ਤੋਰਨਗੇ, ਪਰ ਤੁਸੀਂ ਆਉਣਾ ਬਾਈ ਜੀ ਵੀਡੀਓ ਨੂੰ ਸ਼ੇਅਰ ਕਰਕੇ ਹੈ।
ਸ਼ੇਅਰ ਕਰਕੇ।
ਹਾਂਜੀ ਬਾਈ ਜੀ, ਦੱਸੋ ਆਪਣੀ ਕੀ ਹੈ ਆਫਰ?
ਧਮਾਕੇਦਾਰ ਆਫਰ ਲੈ ਕੇ ਆਏ ਆਪਾਂ, 51,000 ਰੁਪਏ ਦਾ ਪੈਕੇਜ ਬਣਾਇਆ ਗਾ, ਜਿਹਦੇ ਵਿੱਚ ਕਿ AC, cooler, washing machine, fridge ਤੇ LED ਦੇਵਾਂਗੇ ਅਸੀਂ। ਇਹ ਪੰਜ ਚੀਜ਼ਾਂ ਨਾਲ ਦੇਵਾਂਗੇ ਤੇ ਨਾਲ ਹੀ ਪੰਜਾਂ ਦੇ ਇੱਕ ਅਲੱਗ ਤੋਂ ਗਿਫਟ ਦੇਵਾਂਗੇ, ਪਲੱਸ ਪ੍ਰੈਸ ਹੋਏਗੀ।
ਵਾਹ ਜੀ ਵਾਹ, ਪੰਜ ਚੀਜ਼ਾਂ ਨਾਲ, ਪੰਜਾਂ ਚੀਜ਼ਾਂ ਦੇ ਨਾਲ ਪੰਜ ਗਿਫਟ, ਨਾਲ ਇੱਕ ਪ੍ਰੈਸ ਬਿਲਕੁਲ ਫ੍ਰੀ।
ਬਾਕੀ ਇਹ ਕੋਈ ਵੀ ਸਮਾਨ ਹੈ ਜਿਹੜਾ ਸਾਰਾ ਦੇਸੀ ਕੋਈ ਨਹੀਂ ਹੈਗਾ, ਸਾਰਾ ਬ੍ਰਾਂਡਡ ਸਮਾਨ ਹੈ। ਕੋਈ ਕੈਸ਼ ਲੈ ਕੇ ਆਉਣ ਦੀ ਲੋੜ ਨਹੀਂ।
ਬਾਈ ਜੀ, ਕਿਵੇਂ ਕੈਸ਼ ਕਿਉਂ ਨਹੀਂ ਲੈ ਕੇ ਆਉਣ ਦੀ ਲੋੜ?
ਸਿਰਫ ਬਿਲਕੁਲ ਜੀ, ਅਸੀਂ ਆਸਾਨ ਕਿਸ਼ਤਾਂ ਦੇ ਉੱਤੇ ਬਜਾਜ ਦੇ ਉੱਤੇ ਤੁਹਾਨੂੰ ਇਹ ਸਾਰਾ ਸਮਾਨ ਦੇਵਾਂਗੇ, ਸਿਰਫ ਡਾਕੂਮੈਂਟ ਲੈ ਕੇ ਆਉਣੇ ਨੇ। ਇਹਨੂੰ ਏਸੀ ਦੀ ਨਹੀਂ ਲੋੜ ਤਾਂ ਉਹ 31,000 ਦੇ ਵਿੱਚ ਸਾਰਾ ਪੈਕੇਜ ਲਿਜਾ ਸਕਦਾ, ਸਿਰਫ ਏਸੀ ਨੂੰ ਛੱਡ ਕੇ।
ਵਾਹ ਜੀ ਵਾਹ।
ਇਸ ਤੋਂ ਇਲਾਵਾ LED ਮਿਲ ਜੂਗੀ 32 ਇੰਚ ਸਿਰਫ 5500 ਤੋਂ ਸ਼ੁਰੂ, 43 ਇੰਚ ਸਿਰਫ 10,000 ਦੀ ਮਿਲੇਗੀ ਜੀ।
ਤੇ ਬਾਈ ਜੀ, ਵੱਡੀਆਂ ਬ੍ਰਾਂਡਡ ਐਲਈਡੀਆਂ ਤੇ ਬਾਈ ਹੁਣੀ ਕਹਿੰਦੇ 2000 ਤੋਂ ਲੈ ਕੇ 20,000 ਤੱਕ ਦਾ ਕੈਸ਼ਬੈਕ ਮਿਲੂਗਾ ਤੇ ਨਾਲ ਇੱਕ ਸਪੀਕਰ ਬਾਈ ਜੀ ਬਿਲਕੁਲ ਫ੍ਰੀ ਦਿੱਤਾ ਜਾਊਗਾ।
ਬਿਲਕੁਲ ਫ੍ਰੀ ਮਿਲੇਗਾ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਬ੍ਰਾਂਡਡ ਆਰਓ ਮਿਲ ਜਾਣਗੇ ਕੈਂਟੋ ਐਕਵਾਗਾਰਡ ਦੇ ਤੇ ਕਲਸੀ ਦੇ, ਜਿਹੜੇ ਕਿ ਸਿਰਫ 6000 ਤੋਂ ਸ਼ੁਰੂ ਨੇ ਤੇ ਨਾਲ ਇਹਨਾਂ ਦੇ ਵੀ ਤੁਹਾਨੂੰ ਇੱਕ ਗਿਫਟ ਦਿੱਤਾ ਜਾਵੇਗਾ ਤੇ ਇਹਨਾਂ ਨੂੰ ਆਸਾਨ ਕਿਸ਼ਤਾਂ ਤੇ ਵੀ ਲੈ ਸਕਦੇ ਹੋ ਤੁਸੀਂ। ਇਸ ਤੋਂ ਇਲਾਵਾ ਜੀ ਗੀਜ਼ਰ ਮਿਲ ਜੂਗਾ, ਸਿਰਫ 2500 ਤੋਂ ਸ਼ੁਰੂ ਹੈ। ਫਰਿੱਜ, ਵਾਸ਼ਿੰਗ ਮਸ਼ੀਨ ਤੁਸੀਂ ਬਾਜ਼ਾਰ 'ਚ ਟਰਾਈ ਕਰਕੇ ਆ ਸਕਦੇ ਹੋ, ਬਾਜ਼ਾਰ ਨਾਲੋਂ ਘੱਟ ਰੇਟ ਤੇ ਮਿਲੇਗਾ।
ਇਹ ਸਭ ਲਈ ਤੁਸੀਂ ਆਉਣਾ ਜੀ ਨਵਾਂ ਬਾਜ਼ਾਰ ਸੁਨਾਮ ਅਮਰ ਦੀ ਦੁਕਾਨ ਤੇ, ਵੀਡੀਓ ਨੂੰ ਸ਼ੇਅਰ ਕਰਕੇ।